ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਗੱਲ ਕਰਾਂਗੇ ਦੋ ਹਜ਼ਾਰ ਬਾਰਾਂ ਦੀ। ਮੈਂ ਨਾਨਕੇ ਗਿਆ ਤੇ ਬਾਪੂ ਜੀ ਕਹਿੰਦੇ ਕਿ ਇੱਕ ਬੈਂਕ ਗਿਆ ਸੀਗਾ ਐਫ ਡੀ ਕਰਾਉਣ, ਤੇ ਉਹ ਕਹਿੰਦੇ ਵੀ ਲੱਖ ਰੁਪਈਆ ਤੁਸੀਂ ਇੱਧਰ ਲਾ ਦਿਓ ਸ਼ੇਅਰ ਬਾਜ਼ਾਰ, ਤੁਹਾਡਾ ਵਧੀਆ ਰਿਟਰਨ ਆ ਜਾਊਗੀ, ਪੈਸੇ ਮਿਲੀ ਜਾਣਗੇ, ਨਾਲੇ ਦਸ ਲੱਖ ਦਾ ਬੀਮਾ ਵੀ ਹੋ ਜਾਊਗਾ ਤੇ ਤੁਹਾਨੂੰ ਇੰਨੇ ਪੈਸੇ ਦੇ ਦਿਆਂਗੇ। ਤਾਂ ਲੱਖ ਰੁਪਈਆ ਉਹਨਾਂ ਨੇ ਉਹਨਾਂ ਤੋਂ ਲੈ ਲਿਆ। ਹੁਣ ਮੈਂ ਉਦੋਂ ਜ਼ਿਆਦਾ ਜਾਣਕਾਰੀ ਨਹੀਂ ਲਈ ਬਾਪੂ ਜੀ ਤੋਂ ਕਿ ਬਈ ਕੀ ਗੱਲ, ਕਿੱਥੇ ਪੈਸੇ ਲਾਏ। H D F C bank 'ਚ ਸੀਗਾ ਉਹ। ਮੈਂ ਸਾਲ ਕੁ ਬਾਅਦ ਜਦੋਂ ਦੁਬਾਰਾ ਗੇੜਾ ਵੱਜਿਆ ਤੇ ਬਾਪੂ ਜੀ ਮੈਨੂੰ ਕਹਿੰਦੇ ਵੀ ਉਹ ਜਿਹੜਾ ਲੱਖ ਰੁਪਈਆ ਆਪਾਂ ਲਾਇਆ ਸੀ ਨਾ, ਉਹ ਕਹਿੰਦੇ ਹੁਣ ਲੋੜ ਪੈ ਗਈ ਆ ਤੇ ਉਹ ਪੈਸਾ ਜਿਹੜਾ ਹੈਗਾ ਉਹ ਮੈਂ ਗਿਆ ਸੀ ਵੀ ਚਲੋ ਮੈਂ ਕਢਵਾ ਲੈਂਦਾ, ਵੀ ਕੋਈ ਨਹੀਂ ਫਿਰ ਦੁਬਾਰਾ ਜਦੋਂ ਆਉਣਗੇ ਲਾ ਦਿਆਂਗੇ। ਉਹ ਬੈਂਕ ਵਾਲੇ ਕਹਿੰਦੇ ਵੀ ਇਹ ਪੈਸੇ ਤਾਂ ਤੁਹਾਡੇ ਲੌਕ ਇਨ ਪੀਰੀਅਡ ਚਲੇ ਗਏ, ਇਹਦੇ 'ਚ ਤੁਸੀਂ ਅੱਜ ਜੇ ਸਰੈਂਡਰ ਕਰੋਗੇ, ਇਹ ਤਾਂ ਪਾਲਿਸੀ ਲਈ ਸੀ ਤੁਸੀਂ ਮਨੀ ਬੈਕ ਪਾਲਿਸੀ, ਇਹਦਾ ਸਰੈਂਡਰ ਕਰੋਗੇ ਤਾਂ ਤੁਹਾਨੂੰ ਕੁਛ ਵੀ ਨਹੀਂ ਮਿਲਣਾ, ਪੰਜ ਹਜ਼ਾਰ ਰੁਪਈਆ ਵੀ ਨਹੀਂ ਮਿਲਣਾ, ਇਹ ਤਾਂ ਪੰਜ ਸਾਲ ਵਾਸਤੇ ਤੁਹਾਡਾ ਪੈਸਾ ਲੌਕ ਹੋ ਗਿਆ ਔਰ ਸਗੋਂ ਹੋਰ ਹਰ ਸਾਲ ਤੁਸੀਂ ਲੱਖ ਰੁਪਈਆ ਦੇਣਾ ਇਹਦੇ 'ਚ। ਇਹ ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ, ਇਹ ਕੋਈ ਮਨ ਘੜਤ ਗੱਲ ਨਹੀਂ ਹੈ, ਇਹ ਸੱਚੀ ਗੱਲ ਹੋਈ ਸੀਗੀ। ਤੇ ਇਹ ਕਹਾਣੀ ਆਪਾਂ ਗੱਲ ਕਰਾਂਗੇ U-lip ਪਲਾਨਸ ਦੀ, ਜਿਨ੍ਹਾਂ ਨੂੰ ਦੇਸੀ ਭਾਸ਼ਾ 'ਚ ਇਹ ਮਨੀ ਬੈਕ ਪਾਲਿਸੀਆਂ ਕਹਿੰਦੇ ਨੇ। ਸੋ ਬੈਂਕਾਂ ਵਾਲੇ ਜਦੋਂ ਜ਼ਿਆਦਾਤਰ ਏਜੰਟ ਤੁਹਾਨੂੰ ਇਹ ਪਾਲਿਸੀਆਂ ਵੇਚਦੇ ਆ ਤਾਂ ਉਹ ਕੋਈ U-lip ਪਲਾਨ ਦੇ ਬਾਰੇ ਡਿਸਕਸ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਇੱਕ ਇਹੋ ਜਿਹਾ ਸ਼ਬਦ ਯੂਜ਼ ਕਰਨਾ ਜਿਹੜੇ ਜਿਹੜਾ ਕਿ ਲੋਕਾਂ ਨੂੰ ਅਟਰੈਕਟਿਵ ਲੱਗੇ, ਜਿਵੇਂ ਕਿ ਮਨੀ ਬੈਕ ਪਾਲਿਸੀ ਹੋ ਗਈ, ਔਰ ਸ਼ਬਦ ਵੀ ਉੱਦਾਂ ਦੇ ਵਰਤਦੇ ਕਿ ਤੁਹਾਨੂੰ ਜੀ ਇੰਸ਼ੋਰੈਂਸ ਕਵਰ ਵੀ ਇਹਦੇ 'ਚ ਫ੍ਰੀ ਮਿਲ ਜੂਗਾ, ਤੁਹਾਡਾ ਪੈਸਾ ਸ਼ੇਅਰ ਬਾਜ਼ਾਰ 'ਚ ਵੀ ਇਨਵੈਸਟ ਹੋ ਜੂਗਾ, ਤੁਹਾਨੂੰ ਦਸ ਸਾਲ ਬਾਅਦ ਇੰਨੇ ਲੱਖ ਮਿਲ ਜਾਣਗੇ, ਵੀਹਾਂ ਸਾਲਾਂ ਬਾਅਦ ਤੁਹਾਨੂੰ ਇੰਨੇ ਪੈਸੇ ਵਾਪਸ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡੇ ਟੈਕਸ ਦੀ ਬਚਤ ਹੋਏਗੀ, ਪਤਾ ਨਹੀਂ ਕਿੰਨੀਆਂ ਕੁਛ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਸ਼ੇਅਰ ਬਾਜ਼ਾਰ 'ਚ ਇਨਵੈਸਟ ਕਰਨ ਦਾ ਸਭ ਤੋਂ ਘਟੀਆ ਤਰੀਕਾ ਇਹ ਹੈ ਔਰ ਸਾਰੇ ਨਾਲੋਂ ਮਾੜਾ ਪ੍ਰੋਡਕਟ ਇਹ ਜਿਹੜਾ ਕਿ ਤੁਹਾਡੇ ਪੈਸੇ ਤੁਹਾਡੀਆਂ ਜੇਬਾਂ 'ਚ ਲੁੱਟਣ ਵਾਸਤੇ ਬਣਾਇਆ ਗਿਆ, ਔਰ ਸਾਰਿਆਂ ਨਾਲੋਂ ਵੱਧ ਬੈਨੀਫਿਟ ਇਹਦਾ ਹੁੰਦਾ ਇਹਨਾਂ ਬੈਂਕਾਂ ਨੂੰ, ਏ ਐਮ ਸੀ ਨੂੰ। ਔਰ ਇਹ ਇੱਕ ਤਰੀਕੇ ਨਾਲ investment ਤੇ ਇਹ ਕਾਲੇ ਧੱਬੇ ਵਾਂਗੂ ਇਸ ਟਾਈਮ ਤੇ ਇਹ ਆਪਣੇ ਹੈਗਾ। ਇਹ ਇੱਕ ਗ੍ਰੇ ਏਰੀਆ ਜਿਹਦੇ 'ਚ ਲੋਕਾਂ ਨੂੰ ਜਿਹਦੇ ਬਾਰੇ ਪਤਾ ਹੀ ਨਹੀਂ। ਔਰ ਅੱਜ ਦੀ ਵੀਡੀਓ ਮੈਂ ਸਪੈਸੀਫਿਕਲੀ ਇਸੇ ਹੀ ਮੁੱਦੇ ਤੇ ਬਣਾਈ ਆ। ਪਹਿਲਾਂ ਮੈਂ ਇੱਕ ਸ਼ਾਰਟ ਵੀ ਬਣਾਇਆ ਸੀਗਾ ਤੇ ਉਹਦੇ 'ਚ ਵੀ ਬੜਾ ਲੋਕਾਂ ਦਾ ਰਿਸਪੌਂਸ ਆਇਆ। ਇਹ ਵੀਡੀਓ ਨਾਲ ਜੇ ਵੀਹ ਪੱਚੀ ਬੰਦਿਆਂ ਦਾ ਵੀ ਪੈਸਾ ਬਚ ਗਿਆ ਨਾ, ਤਾਂ ਉਹਨੂੰ ਮੈਂ ਸਫਲ ਹੀ ਸਮਝੂੰਗਾ, ਕਿਉਂਕਿ ਇੱਕ ਵਾਰੀ ਤੁਸੀਂ ਬੈਂਕ ਨੂੰ ਪੈਸੇ ਦੇ ਤੇ ਡਾਕੂਮੈਂਟ ਤੇ ਸਾਈਨ ਕਰ ਲਿਆ, ਕੋਈ ਐਸਾ ਤਰੀਕਾ ਨਹੀਂ ਗਾ ਕਿ ਪੰਜਾਂ ਸਾਲਾਂ 'ਚ ਤੁਹਾਨੂੰ ਇਹ ਪੈਸਾ ਵਾਪਸ ਮਿਲ ਜੇ।
ਮੈਂ ਇਹ ਬਿਲਕੁਲ ਨਹੀਂ ਕਹਿ ਰਿਹਾ ਕਿ ਇਹਦੇ ਨਾਲ ਪੈਸਾ ਜ਼ੀਰੋ ਹੋ ਜਾਊਗਾ, ਪੈਸਾ ਡੁੱਬ ਜਾਊਗਾ, ਪਰ ਇਹਦੇ ਹੋਰ ਨੁਕਸਾਨ ਜਿਹੜੇ ਬਹੁਤ ਨੇ ਉਹ ਮੈਂ ਤੁਹਾਡੇ ਨਾਲ ਅੱਜ ਡਿਸਕਸ ਕਰਨੇ ਆ, ਠੀਕ ਹੈ। ਬੈਨੀਫਿਟ ਵੀ ਦੱਸੂਗਾ, ਪਰ ਨੁਕਸਾਨ ਇਹਦੇ ਜ਼ਿਆਦਾ ਨੇ, ਬੈਨੀਫਿਟ ਘੱਟ ਨੇ। ਤਾਂ ਆਪਾਂ ਗੱਲ ਕਰਦੇ ਹਾਂ U-lip plan. U-lip ਦਾ ਮਤਲਬ ਹੁੰਦਾ unit linked saving scheme. So ਇਹ ਕੀ ਕਰਦੇ, ਇਹ ਪਲਾਨ ਦੇ ਪਿੱਛੇ ਦਾ ਮਕਸਦ ਕੀ ਹੈ? ਇਹ ਤੁਹਾਡਾ ਪੈਸਾ ਤੁਹਾਡੇ ਤੋਂ ਲੈ ਲੈਂਦੇ ਆ, ਮਿਊਚੁਅਲ ਫੰਡ 'ਚ ਹੀ ਇਹ ਇਹਨਾਂ ਨੇ ਪੈਸਾ ਲਾਉਣਾ, ਇਹਨਾਂ ਦੇ ਆਪਦੇ ਫੰਡ, ਜਿਵੇਂ ਐਚ ਡੀ ਐਫ ਸੀ ਦੇ ਪੰਜ ਸੱਤ ਦਸ ਪੰਦਰਾਂ ਫੰਡ ਨੇ, ਤਾਂ ਐਚ ਡੀ ਐਫ ਸੀ ਦਾ U-lip plan ਉਹਨਾਂ ਫੰਡਾਂ 'ਚ ਲਗਾ ਦੂਗਾ, ਠੀਕ ਹੈ। ਐਕਸਿਸ ਦੇ ਅਲੱਗ ਨੇ, ਤਾਂ ਉਹ ਐਕਸਿਸ ਵਾਲਾ ਐਕਸਿਸ ਚਲਾਊਗਾ। ਔਰ ਇਹਦਾ ਤੁਹਾਨੂੰ ਮੈਂ ਇੱਕ ਹੋਰ ਮੈਂ ਤੁਹਾਨੂੰ ਸਭ ਤੋਂ ਇੰਪੋਰਟੈਂਟ ਗੱਲ ਦੱਸਣ ਲੱਗਿਆ, ਐਲ ਆਈ ਸੀ ਜੋ ਕਿ ਇੰਡੀਆ ਦੀ ਮਤਲਬ ਸਾਰਿਆਂ ਨਾਲੋਂ ਵੱਡੀ ਕੰਪਨੀ ਹੈ, ਇਹ ਸਭ ਤੋਂ ਪੁਰਾਣੀ ਸਕੀਮ ਚਲਾ ਰਹੇ ਆ। ਇਹ ਜੀਵਨ ਬੀਮਾ ਕਹਿ ਕੇ ਵੇਚਦੇ ਆ ਇਹਨੂੰ, ਪਾਲਿਸੀਆਂ ਕਰਾਓ ਮਨੀ ਬੈਕ। ਸਭ ਤੋਂ ਵੱਧ ਤੁਹਾਡੇ ਮੇਰੇ ਖਿਆਲ ਨਾਲ ਇਹ ਵੀਡੀਓ ਦੇਖਣ ਵਾਲੇ ਸੱਤਰ ਤੋਂ ਅੱਸੀ ਪਰਸੈਂਟ ਬੰਦਿਆਂ ਦੀਆਂ ਪਾਲਿਸੀਆਂ ਐਲ ਆਈ ਸੀ 'ਚ ਹੋਈਆਂ ਹੋਣਗੀਆਂ, ਉਹਨਾਂ ਨੇ ਹੀ ਸਟਾਰਟ ਕੀਤਾ ਸੀ। ਔਰ ਇਹ ਐਲ ਆਈ ਸੀ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਕਿਵੇਂ ਬਣ ਗਈ? ਆਪਦੇ ਕੋਲ ਤਾਂ ਇਹਨਾਂ ਕੋਲ ਪੈਸੇ ਹੀ ਨਹੀਂ ਸੀਗੇ। ਇਹ ਉੱਨੀ ਸੌ ਪਤਾ ਨਹੀਂ ਆਜ਼ਾਦੀ ਤੋਂ ਵੀ ਪਹਿਲਾਂ ਇਹ ਕੀ ਕਰ ਰਹੇ ਆ, ਲੋਕਾਂ ਦਾ ਪੈਸਾ ਲੈ ਲੈਂਦੇ ਆ ਔਰ ਉਹਨੂੰ ਇਹ ਆਪਦੇ ਨਾਮ ਤੇ ਸ਼ੇਅਰ ਬਾਜ਼ਾਰ 'ਚ ਇਨਵੈਸਟ ਕਰ ਦਿੰਦੇ ਆ ਔਰ ਉਹਦੇ ਬਦਲੇ ਉਹਨਾਂ ਨੂੰ ਲੋਕਾਂ ਨੂੰ ਥੋੜ੍ਹੇ ਜਿਹੇ ਪੈਸੇ ਵਾਪਸੀ 'ਚ ਰਿਟਰਨ 'ਚ ਦੇ ਦਿੰਦੇ। ਫੋਰ ਐਗਜ਼ਾਮਪਲ ਕਿ ਜਿਵੇਂ ਉਹਨਾਂ ਨੇ ਕਿਸੇ ਬੰਦੇ ਤੋਂ ਪੰਜਾਹ ਹਜ਼ਾਰ ਰੁਪਏ ਲੈ ਲਿਆ, ਉਹਨਾਂ ਨੂੰ ਰਿਟਰਨ ਮਿਲੀ ਦੋ ਲੱਖ ਦੀ ਜਾਂ ਪੰਜ ਲੱਖ ਦੀ ਪੰਜਾਹ ਹਜ਼ਾਰ ਦੇ ਪਿਛਲੇ ਦਸਾਂ ਸਾਲਾਂ 'ਚ ਮੰਨ ਲਓ, ਤਾਂ ਉਹ ਉਹ ਉਹਨਾਂ ਦੀ ਮਰਜ਼ੀ ਹੈ ਵੀ ਉਹਨਾਂ ਨੇ ਉਹਦੇ 'ਚ ਤੁਹਾਨੂੰ ਵੀ ਲੱਖ ਰੁਪਈਆ ਵਾਪਸ ਦੇਣਾ, ਡੇਢ ਦੇਣਾ, ਪੌਣੇ ਦੋ ਦੇਣਾ, ਕਿਉਂਕਿ ਉਹਨਾਂ ਨੇ ਇੰਨੇ ਹਿਡਨ ਚਾਰਜਿਸ ਇਹਦੇ 'ਚ ਬਣਾਏ ਹੋਏ ਆ, ਇੰਨੇ ਲੂਪ ਹੋਲਸ ਰੱਖੇ ਹੋਏ ਆ ਕਿ ਤੁਸੀਂ ਐਕਚੁਅਲੀ 'ਚ ਨਾ ਤਾਂ ਇੱਥੇ ਕੋਈ ਸਵਾਲ ਖੜਾ ਕਰ ਸਕਦੇ ਹੋ, ਨਾ ਅਦਾਲਤ 'ਚ ਕੇਸ ਕਰ ਸਕਦੇ ਹੋ। ਇਹ ਬਹੁਤ ਸਾਰੀਆਂ ਚੀਜ਼ਾਂ ਨੂੰ ਮਿਸਯੂਜ਼ ਕਰਦੇ ਆ, ਇਨਫੋਰਮੇਸ਼ਨ ਨੂੰ ਗਲਤ ਦੱਸਦੇ ਆ। ਔਰ ਕੋਈ ਵੀ U-lip ਦੇ ਪਲਾਨ 'ਚ ਐ ਨੀ ਗਾ ਵੀ ਜੇ ਮੰਨ ਲਓ ਕਿਸੇ ਭੋਲੇ ਭਾਲੇ ਬੰਦੇ ਨੇ ਲੱਖ ਰੁਪਈਆ ਜਾਂ ਦੋ ਲੱਖ ਰੁਪਈਆ ਦੇਤਾ ਉਹਨਾਂ ਨੂੰ ਕਿ ਉਹਨੂੰ ਲੱਗਦਾ ਕਿ ਸੱਚੀ ਮੇਰੇ ਪੈਸੇ ਮਾਰਕੀਟ 'ਚ ਇਨਵੈਸਟ ਹੋ ਜਾਣਗੇ, ਤਾਂ ਪੈਸੇ ਦੀ ਲੋੜ ਤਾਂ ਬੰਦੇ ਨੂੰ ਕਦੇ ਵੀ ਪੈ ਸਕਦੀ ਹੈ ਨਾ। ਮੰਨ ਲਓ ਉਹਨੂੰ ਨਹੀਂ ਸੀ ਪਤਾ, ਔਰ ਇਹ ਬੰਦੇ ਜਮਾਂ ਨਹੀਂ ਦੱਸਦੇ, ਔਰ ਇਹ ਦੱਸਦੇ ਵੀ ਇਸ ਤਰੀਕੇ ਨਾਲ ਘੁਮਾ ਫਿਰਾ ਕੇ ਕਿ ਦੱਸਦੇ ਨਹੀਂ ਗੇ ਕਿ ਜੇ ਤੁਸੀਂ ਛੇ ਮਹੀਨੇ ਬਾਅਦ, ਅੱਠ ਮਹੀਨੇ ਬਾਅਦ, ਸਾਲ ਬਾਅਦ ਜਾਂ ਦੋ ਸਾਲ ਬਾਅਦ ਪੈਸਾ ਕਢਾਓਗੇ ਤਾਂ ਤੁਹਾਨੂੰ ਕੋਈ ਪੈਸਾ ਨਹੀਂ ਮਿਲਣਾ। ਜੇ ਦੋ ਤਿੰਨ ਸਾਲ ਬਾਅਦ ਕੁਝ ਪੈਸੇ ਮਿਲੇ ਵੀ ਤਾਂ ਜਿਵੇਂ ਲੱਖ ਪਿੱਛੇ ਵੀਹ ਹਜ਼ਾਰ, ਤੀਹ ਹਜ਼ਾਰ ਮਿਲੂਗਾ ਇਸ ਤੋਂ ਬਾਅਦ, ਔਰ ਜੇ ਪਹਿਲੇ ਸਾਲ ਕਢਾਓਗੇ ਤਾਂ ਕੁਝ ਨਹੀਂ ਮਿਲਣਾ। ਇਹ ਚੀਜ਼ਾਂ ਨਹੀਂ ਦੱਸਦੇ ਇਹ। ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ U-lip versus mutual fund ਦੀ। U-lip ਦਾ ਪਲਾਨ ਤੁਸੀਂ ਲਓਗੇ ਤਾਂ ਤੁਹਾਡੇ ਏਜੰਟ ਨੂੰ ਤੀਹ, ਪੈਂਤੀ, ਚਾਲੀ ਪਰਸੈਂਟ ਕਮਿਸ਼ਨ ਚਲੀ ਜਾਂਦੀ ਹੈ। ਕੋਈ ਕੋਈ ਕੇਸ ਦਸ ਪਰਸੈਂਟ, ਵੀਹ ਪਰਸੈਂਟ, ਤੀਹ ਪਰਸੈਂਟ, ਮਤਲਬ ਅਲੱਗ-ਅਲੱਗ ਲੈਵਲ ਹੁੰਦੇ ਆ, ਤੁਸੀਂ ਇਹ ਸਮਝ ਲਓ। ਪਹਿਲੇ ਸਾਲ ਸਭ ਤੋਂ ਜ਼ਿਆਦਾ ਜਾਂਦੀ, ਫਿਰ ਘਟਦੀ ਜਾਂਦੀ ਹੈ, ਠੀਕ ਹੈ। ਦੂਸਰੇ ਨੰਬਰ ਤੇ ਤੁਸੀਂ ਮਿਊਚੁਅਲ ਫੰਡ 'ਚ ਇਨਵੈਸਟ ਕਰਦੇ ਹੋ ਤਾਂ ਮਿਊਚੁਅਲ ਫੰਡ 'ਚ ਮੈਕਸੀਮਮ ਇੱਕ ਪਰਸੈਂਟ ਦੇ ਕਰੀਬ, ਇੱਕ ਤੋਂ ਸਵਾ ਪਰਸੈਂਟ ਦੇ ਕਰੀਬ ਸਾਲ ਦੀ ਕਮਿਸ਼ਨ ਜਿਹੜੀ ਹੈ, ਜੇ ਤੁਸੀਂ ਕਿਸੇ ਦੇ ਥਰੂ ਲਓਗੇ ਉਹਨੂੰ ਜਾਂਦੀ ਹੈ, ਜੇ ਡਾਇਰੈਕਟ ਪਲਾਨ ਲਓਗੇ ਤਾਂ ਉਹ ਵੀ ਨਹੀਂ ਜਾਂਦੀ। ਔਰ ਇੱਕ ਜਿਹੜੀ ਮਿਊਚੁਅਲ ਫੰਡ ਮੈਨੇਜ ਕਰਨ ਵਾਲੀ, ਮਤਲਬ ਜਿਹੜੀ A M C ਹੈ, ਜਿਹੜੀ ਮਿਊਚੁਅਲ ਫੰਡ 'ਚ ਪੈਸਾ ਲਾਉਂਦੀ ਹੈ, ਮੈਕਸੀਮਮ ਦੋ ਪੁਆਇੰਟ ਦੋ ਪੰਜ ਪਰਸੈਂਟ, ਮਤਲਬ ਸਵਾ ਦੋ ਪਰਸੈਂਟ ਤੋਂ ਉੱਪਰ ਉਹ ਤੁਹਾਡੇ ਤੋਂ ਚਾਰਜ ਨਹੀਂ ਕਰ ਸਕਦੀ ਇੱਕ ਸਾਲ ਦਾ। ਔਰ ਜਿਹੜੀਆਂ ਰਿਟਰਨ ਆ ਉਹ ਤੁਹਾਨੂੰ ਦਿਖਾਉਂਦੇ ਨੇ ਕਿ ਇਹ ਇਹ ਫੰਡ ਨੇ ਬਾਈ ਪਰਸੈਂਟ ਰਿਟਰਨ ਦਿੱਤੀ ਹੈ, ਪੱਚੀ ਪਰਸੈਂਟ ਰਿਟਰਨ ਦਿੱਤੀ, ਇਹਦੀ ਪੰਜ ਸਾਲ ਦੀ ਸੋਲਾਂ ਪਰਸੈਂਟ ਐਵਰੇਜ ਹੈ, ਉਹਦੇ 'ਚੋਂ ਦੋ ਪੁਆਇੰਟ ਦੋ ਮਾਈਨਸ ਨਹੀਂ ਹੁੰਦਾ, ਉਹ ਬੇਸਿਕਲੀ ਕੱਢਣ ਤੋਂ ਬਾਅਦ ਹੀ ਤੁਹਾਨੂੰ ਦੱਸਦੇ ਵੀ ਇਹਦੇ 'ਚ ਇੰਨੀ ਰਿਟਰਨ ਤੁਹਾਨੂੰ ਮਿਲੀ ਹੈ। ਕਿੱਥੇ ਤੁਸੀਂ ਲੱਖ ਰੁਪਈਆ ਦੇ ਰਹੇ ਹੋ ਔਰ ਤੁਹਾਡਾ ਸੱਤਰ ਅੱਸੀ ਹਜ਼ਾਰ ਰੁਪਈਆ, ਸੱਠ ਹਜ਼ਾਰ ਕਈ ਕੇਸਾਂ 'ਚ ਮਾੜੇ U-lip ਪਲਾਨ 'ਚ ਇਨਵੈਸਟ ਹੋ ਰਿਹਾ, ਔਰ ਕਿੱਥੇ ਤੁਸੀਂ ਲੱਖ ਰੁਪਈਆ ਦੇ ਰਹੇ ਹੋ, ਤੁਹਾਡਾ ਨੜਿਨਵੇਂ ਹਜ਼ਾਰ, ਤੁਹਾਡਾ ਲੱਖ ਰੁਪਈਏ ਦੇ ਕਰੀਬ ਹੀ ਇਨਵੈਸਟ ਹੋ ਰਿਹਾ। ਤੁਸੀਂ ਦੇਖੋ ਵੀ ਤੁਸੀਂ ਪਹਿਲਾਂ ਹੀ ਅੱਜ ਦੇ ਇੱਕ ਲੱਖ ਰੁਪਈਆ ਔਰ ਉਹ ਵੀਹਾਂ ਸਾਲਾਂ 'ਚ ਜੇ ਮੰਨ ਲਓ U-lip ਵਾਲਿਆਂ ਨੇ ਅੱਸੀ ਹਜ਼ਾਰ ਹੀ ਪਹਿਲੇ ਸਾਲ ਕੀਤਾ ਔਰ ਫਿਰ ਉਹ ਵੀਹ ਸਾਲ ਤੱਕ ਚਾਹੇ ਰਿਟਰਨ ਸੇਮ ਹੀ ਰਹਿਣੀ, ਔਰ ਮਿਊਚੁਅਲ ਫੰਡ ਨੇ ਇੱਕ ਲੱਖ ਕੀਤਾ, ਨੜਿਨਵੇਂ ਹਜ਼ਾਰ ਕੀਤਾ ਔਰ ਉਹ ਵੀਹਾਂ ਸਾਲਾਂ ਤੱਕ ਉਹ ਜਿਹੜਾ ਅਠਾਰਾਂ ਉੱਨੀ ਹਜ਼ਾਰ ਵੀਹ ਹਜ਼ਾਰ ਦਾ ਜਿਹੜਾ ਉਹ ਕਮਿਸ਼ਨ ਰੱਖ ਗਏ, ਉਹਦਾ ਜਿਹੜਾ ਕਿੰਨਾ ਲੌਂਗ ਟਰਮ 'ਚ ਉਹਦਾ ਫਰਕ ਪਊਗਾ। ਔਰ ਉੱਪਰੋਂ ਖੁਦਾ ਨਾ ਖਾਸਤਾ ਜੇ ਕਿਸੇ ਬੰਦੇ ਨੂੰ ਲੋੜ ਪੈਂਦੀ ਹੈ ਤਾਂ ਮਿਊਚੁਅਲ ਫੰਡ 'ਚ ਦੋ ਮਿੰਟ 'ਚ ਪੈਸੇ ਤਾਂ ਕਢਾ ਸਕਦਾ। ਨੱਬੇ ਪਰਸੈਂਟ ਮਿਊਚੁਅਲ ਫੰਡ ਦੀਆਂ ਸਕੀਮਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹਦੇ 'ਚ ਆਪਾਂ ਪੈਸੇ ਕਢਾ ਸਕਦੇ ਹਾਂ। ਕਿਸੇ ਬੰਦੇ ਦਾ ਮਿਊਚੁਅਲ ਫੰਡ 'ਤੇ ਵੀ ਵਿਸ਼ਵਾਸ ਨਹੀਂ ਹੈ ਕਿ ਉਹਨਾਂ ਨੂੰ ਲੱਗਦਾ ਉਹਦੇ 'ਚ ਵੀ ਉਹ ਸਮਹਾਉ ਕੋਈ ਘਪਲਾ ਕਰਦੇ ਆ ਜਾਂ, ਤਾਂ ਤੁਸੀਂ ਈ ਟੀ ਐਫ ਲੈ ਲਓ। ਈ ਟੀ ਐਫ ਤਾਂ ਕੋਈ ਕੰਪਨੀ ਇਨਵੋਲਵ ਹੀ ਨਹੀਂ ਹੁੰਦੀ ਇਸ ਤਰੀਕੇ ਨਾਲ। ਈ ਟੀ ਐਫ ਤਾਂ ਸਿਰਫ ਉਸ ਪਾਰਟੀਕੂਲਰ ਇੰਡੈਕਸ ਨੂੰ ਐਜ਼ it as ਉਹਦੇ 'ਚ ਪੈਸਾ ਲੱਗ ਜਾਂਦਾ, ਜਿਵੇਂ ਗੋਲਡ ਦਾ ਈ ਟੀ ਐਫ ਆ ਜਾਂ nifty ਦਾ ਈ ਟੀ ਐਫ ਆ ਜਾਂ ਸਿਲਵਰ ਦਾ ਈ ਟੀ ਐਫ ਆ ਜਾਂ ਬਾਹਰਲੀਆਂ ਕੰਪਨੀਆਂ ਜਿਵੇਂ ਨੈਸਡੈਕ ਦਾ ਈ ਟੀ ਐਫ, ਉਹਦੇ 'ਚ ਤੁਸੀਂ ਪੈਸਾ ਲਾ ਸਕਦੇ ਹੋ, ਕੋਈ ਐਸੀ ਗੱਲ ਨਹੀਂ, ਉਹਦੇ 'ਚ ਤੁਹਾਡਾ ਪੈਸਾ ਸੇਫ ਰਹੂਗਾ। ਦੇਖੋ, ਕੋਈ ਪ੍ਰੋਡਕਟ ਜਿਹੜਾ ਹੁੰਦਾ ਨਾ, ਜਿਹੜਾ ਵਧੀਆ ਪ੍ਰੋਡਕਟ ਹੁੰਦਾ, ਉਹਨੂੰ ਵੇਚਣ ਦੀ ਲੋੜ ਨਹੀਂ ਪੈਂਦੀ, ਉਹਨੂੰ ਕਿਸੇ ਨੂੰ ਕਨਵਿੰਸ ਕਰਨ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਵਿਕ ਜਾਂਦਾ, ਉਹ ਉਹਦਾ ਲੋਕਾਂ ਨੂੰ ਬੈਨੀਫਿਟ ਆਪੇ ਪਤਾ ਲੱਗ ਜਾਂਦਾ, ਲੋਕ ਆਪੇ ਉਹਦੇ ਵੱਲ ਖਿੱਚੇ ਤੁਰੇ ਆਉਂਦੇ ਆ। ਜਦੋਂ ਕਿਸੇ ਚੀਜ਼ ਨੂੰ ਸਪੈਸੀਫਿਕਲੀ ਵੇਚਣ ਦੀ ਲੋੜ ਪਵੇ, ਉਹਦੀ ਨੀਡ ਕ੍ਰੀਏਟ ਕਰਨ ਦੀ ਲੋੜ ਪਵੇ, ਉਹਨੂੰ ਪੁਸ਼ ਕਰਨ ਦੀ ਲੋੜ ਪਵੇ, ਕੰਪਨੀਆਂ ਆਪਣੇ EMPLOYEES ਨੂੰ ਇਨਸੈਂਟਿਵ ਦੇਣ ਉਹਨੂੰ ਵੇਚਣ ਵਾਸਤੇ ਕਿ ਤੁਸੀਂ ਵੇਚੋ ਵੇਚੋ ਵੇਚੋ, ਤਾਂ ਇਹਦਾ ਮਤਲਬ ਉਹ ਪ੍ਰੋਡਕਟ 'ਚ ਕੋਈ ਗੱਲਬਾਤ ਹੈ ਨਹੀਂ ਗੀ, ਉਹ ਇੰਨਾ ਕੋਈ ਵਧੀਆ ਪ੍ਰੋਡਕਟ ਨਹੀਂ ਗਾ, ਉਹਦੇ 'ਚ ਸਿਰਫ ਔਰ ਸਿਰਫ ਬੈਂਕਾਂ ਦਾ ਜਾਂ ਉਸ ਪ੍ਰੋਡਕਟ ਨੂੰ ਬਣਾਉਣ ਵਾਲੀ ਕੰਪਨੀ ਦਾ ਹੀ ਬੈਨੀਫਿਟ ਆ। ਫੋਰ ਐਗਜ਼ਾਮਪਲ, ਤੁਸੀਂ ਕੋਈ ਕਾਰ ਲੈਣ ਜਾਂਦੇ ਹੋ ਤਾਂ ਬਹੁਤ ਸਾਰੇ ਬ੍ਰਾਂਡਾਂ ਦੀਆਂ ਕਾਰਾਂ ਹੁੰਦੀਆਂ ਨੇ, ਤਾਂ ਦੇਖੋ ਕਈ ਬ੍ਰਾਂਡ, ਕਈ ਮਾਡਲ ਕਾਰਾਂ ਦੇ ਉਹਨਾਂ ਦੀ ਛੇ ਛੇ ਮਹੀਨੇ, ਅੱਠ ਅੱਠ ਮਹੀਨੇ, ਸਾਲ ਸਾਲ ਵੀ ਵੇਟਿੰਗ ਹੁੰਦੀ, ਔਰ ਲੋਕ ਕਰਦੇ ਵੀ ਨੇ ਵੇਟ ਬੁੱਕ ਕਰਾ ਕੇ, ਕਿਉਂਕਿ ਉਹ ਉਹਦੀ ਵੈਲਿਊ ਬਹੁਤ ਮਿਲ ਰਹੀ ਹੈ। ਔਰ ਬਹੁਤ ਸਾਰੀਆਂ ਕਾਰਾਂ ਇਹੋ ਜਿਹੀਆਂ ਨੇ, ਬਹੁਤ ਸਾਰੀ ਸਕੂਟਰ, ਮੋਟਰਸਾਈਕਲ ਇਹੋ ਜਿਹੇ ਨੇ ਜਿਨ੍ਹਾਂ ਦੀ ਕੋਈ ਵੇਟਿੰਗ ਨਹੀਂ। ਉਹ ਕਹਿੰਦੇ ਤੁਸੀਂ ਇੱਕ ਤਾਂ ਹੁਣੇ ਹੀ ਤੁਹਾਨੂੰ ਡਿਲੀਵਰੀ ਵੀ ਦੇ ਦਿੰਦੇ ਹਾਂ, ਤੁਹਾਡਾ ਲੋਨ ਵੀ ਕਰਵਾ ਦਿਆਂਗੇ, ਤੁਹਾਨੂੰ ਇਹਦੇ ਤੇ ਕੈਸ਼ਬੈਕ ਵੀ ਦੇ ਦਿਆਂਗੇ, ਤੁਹਾਨੂੰ ਇਹਦੇ ਤੇ ਡਿਸਕਾਊਂਟ ਵੀ ਦੇ ਦਿਆਂਗੇ, ਤੁਸੀਂ ਕੋਈ ਪੁਰਾਣੀ ਕਾਰ ਦਓਗੇ, ਪੁਰਾਣੀ ਬਾਈਕ ਦਓਗੇ, ਉਹਦੇ ਤੇ ਵੀ ਬੋਨਸ ਦੇ ਦਿਆਂਗੇ। ਇਹਦਾ ਮਤਲਬ ਤੁਸੀਂ ਸਮਝ ਲਓ ਵੀ ਉਹਨਾਂ ਦਾ ਪ੍ਰੋਡਕਟ ਇੰਨਾ ਵਧੀਆ ਨਹੀਂ ਹੈ, ਲੋਕ ਉਹਨੂੰ ਲੈ ਹੀ ਨਹੀਂ ਰਹੇ, ਤਾਂ ਉਹਨਾਂ ਦੇ ਕੋਲੇ ਜਿਹੜਾ ਸਟਾਕ ਪਿਆ ਉਹਨਾਂ ਨੇ ਉਹ ਕਲੀਅਰ ਕਰਨਾ। ਤਾਂ ਸੇਮ ਚੀਜ਼ ਅਪਲਾਈ ਹੁੰਦੀ ਹੈ U-lip ਪਲਾਨ 'ਚ, ਮਨੀ ਬੈਕ ਪਾਲਿਸੀ 'ਚ, ਜਾਂ ਜਿਹੜੇ ਇਹ ਜੀਵਨ ਬੀਮਾ ਕਹਿ ਕੇ ਵੇਚਦੇ ਆ। ਇਹ ਬੇਸਿਕਲੀ ਤੁਹਾਡਾ ਪੈਸਾ ਤੁਹਾਡੇ ਤੋਂ ਲੈ ਕੇ ਮਾਰਕੀਟ 'ਚ ਇਹਨਾਂ ਨੇ ਇਨਵੈਸਟ ਕਰ ਦੇਣਾ ਔਰ ਉਹਦੇ ਮਾਲਕ ਤੁਸੀਂ ਨਹੀਂ। ਜਦੋਂ ਮਿਊਚੁਅਲ ਫੰਡ ਤੁਸੀਂ ਪੈਸਾ ਇਨਵੈਸਟ ਕਰਦੇ ਹੋ ਨਾ, ਤਾਂ ਉਹਦੇ ਮਾਲਕ ਐਕਚੁਅਲੀ ਤੁਸੀਂ ਬਣ ਜਾਂਦੇ ਹੋ, ਕਿਉਂਕਿ ਮਿਊਚੁਅਲ ਫੰਡ ਦਾ ਵਿਚਕਾਰ ਮੀਡੀਏਟਰ ਆ, ਉਹ ਤੁਹਾਡੇ ਬਿਹਾਫ ਤੇ ਪੈਸਾ ਲਾ ਰਿਹਾ, ਉਹਦਾ ਡਿਵੀਡੈਂਡ ਵੀ ਤੁਹਾਨੂੰ ਮਿਲਣਾ, ਠੀਕ ਆ, ਉਹਦਾ ਕੋਈ ਵੀ ਬੈਨੀਫਿਟ ਉਹ ਤੁਹਾਨੂੰ ਮਿਲਣਾ। ਜਿੰਨਾ ਚਿਰ ਤੁਸੀਂ ਰਹੋਗੇ ਉਨਾ ਚਿਰ ਤੁਹਾਨੂੰ ਪੈਸਾ ਮਿਲੀ ਜਾਊ। ਜਦੋਂ ਤੁਸੀਂ ਕਢਾ ਲਿਆ, ਬਸ ਤੁਸੀਂ ਆਪਦਾ ਜਿਵੇਂ ਮਰਜ਼ੀ ਕਰੋ। ਪਰ ਇਹ ਕੀ ਕਰਦੇ, ਤੁਹਾਡੇ ਤੋਂ ਪੈਸਾ ਲੈ ਕੇ ਆਪਦੇ ਫੰਡ 'ਚ ਆਪਦੇ ਅਕੋਰਡਿੰਗਲੀ ਲਾਉਂਦੇ, ਤਾਂ ਉਹਦੇ 'ਚ ਬਹੁਤ ਸਾਰਾ ਗ੍ਰੇ ਏਰੀਆ ਬਣ ਜਾਂਦਾ। ਇਹ ਇਹਨਾਂ ਦੀ ਮਰਜ਼ੀ ਹੈ ਵੀ ਅਗਲੇ ਬੰਦੇ ਨੂੰ ਇਹਨਾਂ ਨੇ ਰਿਟਰਨ ਕਿੰਨੀ ਦੇਣੀ ਹੈ। ਵੀਹ ਪਰਸੈਂਟ ਰਿਟਰਨ ਮਿਲੀ ਤਾਂ ਪੰਜ ਰੱਖ ਲਈ, ਚਾਰ ਰੱਖ ਲਈ। ਇਹ ਸਭ ਕੁਝ ਗ੍ਰੇ ਏਰੀਏ 'ਚ ਆਉਂਦਾ, ਇਹਦੇ ਕੋਈ ਰੂਲ ਰੈਗੂਲੇਸ਼ਨ ਕੋਈ ਨਹੀਂ ਬਣਿਆ, ਕੋਈ ਦੱਸਦਾ ਨਹੀਂ। ਔਰ ਜਦੋਂ ਹੀ ਕੋਈ, ਜਿਵੇਂ ਪਿੱਛੇ ਜੇ I R D I ਨੇ ਕਿਹਾ ਸੀਗਾ ਕਿ ਇੱਦਾਂ ਕਰਕੇ ਵੀ ਤੁਸੀਂ ਪੈਸੇ ਇੱਕ ਸਾਲ ਬਾਅਦ ਜੇ ਕਿਸੇ ਨੂੰ ਕਢਾਉਣੇ ਆ ਤਾਂ ਉਹਦੀ ਜਿਹੜੀ ਤੁਸੀਂ ਤੁਸੀਂ ਕੁਛ ਵੀ ਨਹੀਂ ਦਿੰਦੇ, ਕੁਛ ਤਾਂ ਦਿਓ ਵੀ ਪੰਜਾਹ ਸੱਠ ਪਰਸੈਂਟ ਤਾਂ ਦਿਓ। ਉਹ ਇੱਕ ਵਾਰੀ ਉਹਨਾਂ ਨੇ ਗਾਈਡਲਾਈਨ ਜਾਰੀ ਕਰਤੀ ਸੀ, ਪਰ ਇਹਨਾਂ ਨੇ ਸਮਹਾਉ ਫਿਰ ਦੇਖੋ ਰੈਗੂਲੇਟਰੀ ਨੂੰ ਇਹ ਸਾਰੀਆਂ ਕੰਪਨੀਆਂ ਨੇ ਇਕੱਠੇ ਹੋ ਕੇ ਕਨਵਿੰਸ ਕੀਤਾ ਔਰ ਉਹਨਾਂ ਦੀ ਉਹ ਗਾਈਡਲਾਈਨ ਵਾਪਸ ਲੈ ਲਈ। ਦੇਖੋ ਕਿੰਨੀ ਇਹਨਾਂ ਕੋਲੇ ਪਾਵਰ ਹੈ, ਕਿਉਂਕਿ ਇਹ ਤੁਹਾਡੇ ਪੈਸੇ ਤੋਂ ਹੀ ਅਮੀਰ ਬਣੀ ਜਾ ਰਹੇ, ਠੀਕ ਹੈ ਨਾ, ਔਰ ਤੁਹਾਨੂੰ ਦੱਸਦੇ ਨਹੀਂ। ਪੰਜਾਬ ਦੇ ਜ਼ਿਆਦਾਤਰ ਪਿੰਡਾਂ ਦੇ, ਈਵਨ ਮੈਂ ਕਹਿੰਦਾ ਵੀ ਜਿਹੜੇ ਛੋਟੇ ਕਸਬਿਆਂ ਦੇ ਪੜ੍ਹੇ ਲਿਖੇ ਲੋਕ ਤੋਂ ਲੈ ਕੇ ਭੋਲੇ ਭਾਲੇ ਅਨਪੜ੍ਹ ਲੋਕ ਆ, ਉਹ ਸਾਰੇ ਇਹਨਾਂ ਦੇ ਸ਼ਿਕੰਜੇ 'ਚ ਆਏ ਵੇ। ਇਹ ਏਜੰਟਾਂ ਦੇ ਥਰੂ ਹੁੰਦਾ ਕੰਮ। ਏਜੰਟ ਤੁਹਾਨੂੰ ਦੱਸ, ਇੱਕ ਇੱਕ ਹੋਰ ਤੁਹਾਨੂੰ ਮੈਂ ਇਹਨਾਂ ਨੂੰ ਦੱਸ ਦਿੰਦਾ, ਇਹਨਾਂ ਕੋਲੇ ਨਾ ਇੱਕ ਕਾਗਜ਼ ਹੁੰਦੇ ਆ ਆਪਣੇ, ਫੋਟੋ ਸਟੇਟ ਕਾਪੀਆਂ ਹੁੰਦੀਆਂ ਨੇ। ਉੱਥੇ ਇਹਨਾਂ ਨੇ ਕੀ ਕੀਤਾ, ਉੱਥੇ ਇਹਨਾਂ ਨੇ ਬਹੁਤ ਵੱਡੇ ਵੱਡੇ ਟੇਬਲ ਟੂਬਲ ਜੇ ਬਣਾ ਕੇ ਨਾ, ਉੱਥੇ ਪਰਸੈਂਟੇਜ ਪਰਸੈਂਟੇਜ ਲਾ ਕੇ ਵੀ ਆਹ ਪੰਜ ਲੱਖ ਤੁਸੀਂ ਲਾਈ ਜਾਓ, ਆ ਇੱਥੇ ਤੁਹਾਨੂੰ ਵੀਹਾਂ ਸਾਲਾਂ ਬਾਅਦ ਕਰੋੜ ਦੇ ਦਿਆਂਗੇ, ਆਹ ਦੇਖੋ ਤੁਹਾਡਾ ਪੰਜ ਸਾਲ ਤੱਕ ਤਾਂ ਪੈਸਾ ਲੱਗੂਗਾ, ਉਸ ਤੋਂ ਬਾਅਦ ਪੰਦਰਾਂ ਸਾਲ ਤੁਸੀਂ ਕੁਛ ਨਹੀਂ ਦੇਣਾ, ਫਿਰ ਤੁਹਾਨੂੰ ਵੀਹਾਂ ਸਾਲਾਂ ਬਾਅਦ ਅਸੀਂ ਪੈਸਾ ਵਾਪਸ ਦੇਣਾ ਸ਼ੁਰੂ ਕਰ ਦਿਆਂਗੇ, ਦਸਵੇਂ ਸਾਲ ਤੁਹਾਨੂੰ ਬੋਨਸ ਮਿਲ ਜਾਊਗਾ। ਇਹ ਸਭ ਕੁਛ ਦੇਖੋ ਅਸਲ 'ਚ ਜਦੋਂ ਤੁਸੀਂ ਕੈਲਕੂਲੇਸ਼ਨ ਕਰਨ ਬੈਠੋਗੇ ਕਿ ਤੁਸੀਂ ਪੰਜਾਂ ਸਾਲਾਂ 'ਚ ਪੈਸੇ ਕਿੰਨੇ ਲਾਏ ਔਰ ਵੀਹਾਂ ਸਾਲਾਂ 'ਚ ਤੁਹਾਨੂੰ ਪੈਸੇ ਕਿੰਨੇ ਮਿਲੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊ। ਅੱਠ ਨੌ ਦਸ ਪਰਸੈਂਟ ਮਸਾਂ ਇਹਨਾਂ ਦੀ ਰਿਟਰਨ ਇੰਨੀ ਬਸ। ਇਸ ਤੋਂ ਵਧੀਆ ਤਾਂ ਤੁਸੀਂ ਐਫ ਡੀ ਕਰਾ ਲਓ, ਕਮ ਸੇ ਕਮ ਜਦੋਂ ਪੈਸੇ ਦੀ ਲੋੜ ਪਊਗੀ ਉਦੋਂ ਲੈ ਤਾਂ ਲਓਗੇ, ਕੋਈ ਪੈਨਲਟੀ ਤਾਂ ਨਾ ਦੇਣੀ ਪਊਗੀ ਤੁਹਾਨੂੰ, ਠੀਕ ਹੈ। ਇਹ ਫਿਰ ਕਹਿੰਦੇ ਆ ਜੀ ਸੇਵਿੰਗ ਹੈ। ਫਿਰ ਇੱਕ ਇੱਕ ਹੋਰ ਵੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਇਹ ਕਹਿੰਦੇ ਆ ਕਿ ਬੀਮਾ ਹੈ, ਬੀਮਾ ਹੋ ਜਾਊਗਾ ਜੀ ਤੁਹਾਡਾ, ਜੇ ਤੁਹਾਨੂੰ ਕੁਝ ਹੋ ਗਿਆ ਤਾਂ ਤੁਹਾਡਾ ਦਸ ਲੱਖ ਦਾ ਬੀਮਾ ਹੋ ਜਾਊਗਾ ਜਾਂ ਇੰਨੇ ਲੱਖ ਤੁਹਾਨੂੰ ਮਿਲ ਜਾਊਗਾ, ਜੇ ਤੁਹਾਡੀ ਫੈਮਿਲੀ ਨੂੰ ਇੰਨੇ ਕਵਰ ਹੋ ਜਾਓਗੇ ਤੁਸੀਂ। ਤੁਸੀਂ ਮੇਰੀ ਗੱਲ ਸੁਣੋ, ਅੱਜ ਦੀ ਡੇਟ 'ਚ ਇੱਕ ਕਰੋੜ ਰੁਪਈਏ ਦਾ ਬੀਮਾ ਦਸ ਤੋਂ ਪੰਦਰਾਂ ਹਜ਼ਾਰ ਰੁਪਈਏ 'ਚ ਹੋ ਜਾਂਦਾ, ਦਸ ਕਰੋੜ ਦਾ ਬੀਮਾ ਤੀਹ ਤੋਂ ਚਾਲੀ ਹਜ਼ਾਰ ਰੁਪਈਏ 'ਚ ਹੋ ਜਾਂਦਾ, ਟਰਮ ਇੰਸ਼ੋਰੈਂਸ ਉਹਨੂੰ ਕਹਿੰਦੇ ਆ, ਠੀਕ ਹੈ। ਤੇ ਇਹਨਾਂ ਨੂੰ ਲੱਖ ਰੁਪਈਆ ਦੋ ਲੱਖ ਰੁਪਈਆ ਸਾਲ ਦਾ ਕਾਹਤੇ ਦੇਣਾ ਆਪਾਂ?
ਕਿਉਂ ਦੇਣਾ ਇਹਨਾਂ ਨੂੰ ਆਪਾਂ, ਜਦੋਂ ਆਪਣਾ ਜਿਹੜਾ ਕੰਮ ਦਸ ਬਾਰਾਂ ਹਜ਼ਾਰ 'ਚ ਹੋ ਜੇ? ਤਾਂ ਬੀਮੇ ਨੂੰ ਬੀਮੇ ਵਾਂਗੂ ਹੀ ਲਓ, ਠੀਕ ਹੈ, ਵੀ ਜਿਹਦਾ ਕੋਈ ਉਹਨੂੰ investment ਨਾ ਸਮਝੋ, ਉਹਦੇ ਵਾਸਤੇ ਬੀਮਾ। ਜਦੋਂ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਫੈਮਿਲੀ ਨੂੰ ਸਿਕਿਉਰਿਟੀ ਦੀ ਜ਼ਰੂਰਤ ਹੈ, ਜੇ ਆਪਾਂ ਨੂੰ ਖੁਦਾ ਨਾ ਖਾਸਤਾ ਕੁਝ ਹੋ ਜੇ, ਤਾਂ ਆਪਾਂ ਨੂੰ ਬੀਮਾ ਅਲੱਗ ਤੋਂ ਕਰਵਾਉਣਾ ਚਾਹੀਦਾ, ਜਿਹਦੀ ਕਿਸ਼ਤ ਸਾਲ ਦੀ ਦਸ ਤੋਂ ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ ਤੋਂ ਘੱਟ ਬਣੂਗੀ ਸਾਲ ਦੀ, ਔਰ ਕਰੋੜ ਤੋਂ ਉੱਪਰ ਰੁਪਈਏ ਮਿਲਣਗੇ। ਤੇ investment ਡਾਇਰੈਕਟ ਕਰੋ, ਮਿਊਚੁਅਲ ਫੰਡ 'ਚ ਕਰੋ, ਈ ਟੀ ਐਫ 'ਚ ਕਰੋ। ਇਹਨਾਂ ਤੋਂ ਤੁਸੀਂ ਕਿਉਂ ਵਾਇਆ ਵਲ ਵਲਾ ਕੇ ਜਾਣਾ ਜਿਹਦੇ 'ਚ ਇਹਨਾਂ ਨੇ ਕ- ਤੁਹਾਨੂੰ ਇੱਕ ਬਹੁਤ ਇੰਪੋਰਟੈਂਟ ਗੱਲ ਦੱਸਦਾ ਜਿਹੜੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਮੰਨ ਲਓ ਤੁਸੀਂ ਅੱਜ ਬੈਂਕ ਦੇ ਦੇ ਥਰੂ ਜਾਂ ਕੋਈ ਵੀ ਏਜੰਟ ਦੇ ਥਰੂ ਇਹ money back policy U-lip plan ਲੈ ਲਓ, ਇੱਕ ਲੱਖ ਰੁਪਈਆ ਇਹਨਾਂ ਨੂੰ ਦੇ ਦਿਓ, ਸ਼੍ਰੀਮਾਨ ਜੀ ਤੁਹਾਡਾ ਤੀਹ ਤੋਂ ਚਾਲੀ ਹਜ਼ਾਰ ਰੁਪਈਆ ਤਾਂ ਉਸ ਬੈਂਕ ਦੇ EMPLOYEE ਨੂੰ ਹੀ ਐਜ਼ ਅ ਕਮਿਸ਼ਨ ਚਲੀ ਜਾਊਗੀ। ਮਤਲਬ ਤੁਸੀਂ ਲੱਖ ਰੁਪਈਆ ਆਪਦੇ ਵੱਲੋਂ ਮਾਰਕੀਟ 'ਚ ਲਾਉਣ ਵਾਸਤੇ ਦਿੱਤਾ, ਔਰ ਚਾਰਜਿਸ ਚੂਰਜਿਸ ਕੱਟਣ ਤੋਂ ਬਾਅਦ, ਸਭ ਕੁਝ ਕੱਟਣ ਤੋਂ ਬਾਅਦ ਤਾਂ ਲੱਗਿਆ ਤੁਹਾਡਾ ਸਾਰਾ ਪੰਜਾਹ ਸੱਠ ਹਜ਼ਾਰ ਰੁਪਈਏ। ਹੁਣ ਤੁਹਾਨੂੰ ਪੰਜਾਹ ਸੱਠ ਹਜ਼ਾਰ ਤੇ ਜਿੰਨੀ ਮਰਜ਼ੀ ਰਿਟਰਨ ਆ ਜਾਏ, ਤੁਹਾਡਾ ਤਾਂ ਚਾਲੀ ਪਰਸੈਂਟ ਦਾ ਲਾਸ ਪਹਿਲਾਂ ਹੀ ਹੋ ਗਿਆ ਨਾ। ਇਹ ਡਾਕੂਮੈਂਟ ਸਕੀਮ 'ਚ ਲਿਖਿਆ ਹੁੰਦਾ, ਪਰ ਇਹਨਾਂ ਦੀ ਸਕੀਮ ਦੇ ਡਾਕੂਮੈਂਟਾਂ ਦੇ ਅੱਖਰ ਏਡੇ ਏਡੇ ਹੁੰਦੇ ਆ, ਸਾਈਨ ਇਹਨਾਂ ਨੇ ਮਿੰਟੋ ਮਿੰਟ ਕਰਾ ਲੈਣੇ ਵੀਹ ਪੱਚੀ ਜਗ੍ਹਾ ਤੇ, ਪੜ੍ਹਨ ਦਿੰਦੇ ਨੀ ਗੇ ਔਰ ਪੜ੍ਹ ਸਕਦੇ ਵੀ ਨਹੀਂ, ਕਿਉਂਕਿ ਆਪਾਂ ਨੂੰ ਤਾਂ- ਇਹਨਾਂ ਨੂੰ ਪਤਾ ਵੀ ਪੰਜਾਬੀਆਂ ਨੂੰ ਤਾਂ ਇੰਨੀ ਕੋਈ ਅੰਗਰੇਜ਼ੀ ਬਹੁਤ ਆਉਂਦੀ ਨਹੀਂ ਹੈ। ਅੰਗਰੇਜ਼ੀ 'ਚ ਇਹਨਾਂ ਦੇ ਡਾਕੂਮੈਂਟ ਹੁੰਦੇ ਨੇ। ਕੋਈ ਤੁਸੀਂ ਅੱਜ ਤੱਕ ਡਾਕੂਮੈਂਟ ਦੇਖਿਆ ਵੀ ਪੰਜਾਬੀ 'ਚ ਹੋਵੇ, ਮੋਟੇ-ਮੋਟੇ ਅੱਖਰ ਹੋਣ, ਤੁਹਾਨੂੰ ਕੋਈ ਸਮਝਾ ਰਿਹਾ ਹੋਵੇ? ਇਹ ਕਾਗਜ਼ਾਂ ਦੇ ਫੋਟੋ ਸਟੇਟ ਕਰਵਾ ਕੇ ਨਾ ਉਹਨਾਂ ਨੂੰ ਇਹ ਦੱਸਦੇ ਆ, ਦੇਖੋ ਇੰਨੇ ਪੈਸੇ ਇੰਨੇ ਹੋ ਗਏ, ਫਿਰ ਐ ਹੋ ਗਿਆ, ਫਿਰ ਐ ਕਰ ਦਿਆਂਗੇ ਤੁਹਾਡਾ। ਕਿਉਂਕਿ ਇਹਨਾਂ ਨੂੰ ਏਜੰਟ ਜਾਂ ਕ- ਜਿਹੜੀਆਂ ਕੰਪਨੀਆਂ ਦੇ, ਬੈਂਕਾਂ ਦੇ, ਇਹਨਾਂ ਨੂੰ ਅਲੱਗ ਤੋਂ ਉੱਪਰੋਂ ਪ੍ਰੈਸ਼ਰ ਆਉਂਦਾ ਕਿ ਤੁਸੀਂ ਇੱਕ ਬ੍ਰਾਂਚ ਨੇ ਦਸ ਕਰੋੜ ਰੁਪਏ ਦੀਆਂ ਯੂਲਿਪਾਂ ਵੇਚਣੀਆਂ ਹੀ ਵੇਚਣੀਆਂ ਨੇ, ਕਿਉਂਕਿ ਐਫ ਡੀ ਤੇ ਇਹਨਾਂ ਨੂੰ ਕੋਈ ਇੰਨੇ ਬੈਨੀਫਿਟ ਤਾਂ ਹੁੰਦਾ ਨਹੀਂ ਬੈਂਕ ਨੂੰ, ਠੀਕ ਹੈ, ਕਿਉਂਕਿ ਐਫ ਡੀ ਤੇ ਇਹਨਾਂ ਨੇ ਮੰਨ ਲਓ ਸੱਤ ਅੱਠ ਪਰਸੈਂਟ ਆਪਾਂ ਨੂੰ ਦੇ ਦਿੱਤਾ, ਨੌ ਦਸ ਪਰਸੈਂਟ ਤੇ ਇਹਨਾਂ ਨੇ ਅੱਗੇ ਦੇ ਦੇਣਾ, ਤਾਂ ਡੇਢ ਦੋ ਪਰਸੈਂਟ ਇਹਨਾਂ ਨੂੰ ਵਿੱਚੋਂ ਬਚਣਾ। ਉਹਦੇ 'ਚ ਇਹਨਾਂ ਨੇ ਆਪਣੇ ਜਿਹੜੀ ਬ੍ਰਾਂਚ ਆ ਉਹਨੂੰ ਮੈਨੇਜ ਕਰਨਾ, EMPLOYEE ਦੀ ਸੈਲਰੀ ਦੇਣੀ, ਰੈਂਟ ਭਰਨੇ, ਸੌ ਇਹਨਾਂ ਦੇ ਖਰਚੇ ਹੁੰਦੇ ਆ, ਤਾਂ ਉਹਦੇ 'ਚ ਕੋਈ ਖਾਸ ਇਹਨਾਂ ਨੂੰ ਚੀਜ਼ਾਂ ਬਚਦੀਆਂ ਨਹੀਂ। ਤੇ ਲੈ ਦੇ ਕੇ ਇਹਨਾਂ ਨੂੰ ਆਹੀ ਚੀਜ਼ਾਂ ਤੋਂ ਹੀ ਪ੍ਰੋਫਿਟ ਹੁੰਦਾ ਜਿਹਦੇ 'ਚ ਇਹ ਆਮ ਲੋਕਾਂ ਦੀ ਜੇਬ 'ਚੋਂ ਪੈਸਾ ਸਿੱਧੇ ਸਿੱਧੇ ਤਰੀਕੇ ਨਾਲ ਕੱਢ ਸਕਦੇ। ਇਲੀਗਲੀ ਲੀਗਲ, ਇਹ ਬੇਸਿਕਲੀ ਲੀਗਲੀ ਤੁਹਾਡੇ ਨਾਲ ਇਹ ਗਲਤ ਕਰ ਰਹੇ ਆ ਜਿਹਦਾ ਕਾਨੂੰਨ ਕੋਈ ਨਹੀਂ ਹੈ। ਬਟ ਜੇ ਆਪਾਂ ਨੂੰ ਅਵੇਅਰਨੈਸ ਹੋ ਜਾਊਗੀ, ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਜਾਊਗਾ, ਤਾਂ ਆਪਣੇ ਪੈਸੇ ਬਚ ਜਾਣਗੇ, ਠੀਕ ਹੈ। ਜਿਵੇਂ ਫੋਰ ਐਗਜ਼ਾਮਪਲ ਹੁਣ ਤੁਹਾਨੂੰ ਪਤਾ ਡੀਲਰਾਂ ਕੋਲੇ ਜਾਓਗੇ ਤੁਸੀਂ ਕਾਰ ਲੈਣ, ਨਵੀਂ ਕਾਰ ਲੈਣੀ ਹੈ ਪੰਜ ਲੱਖ ਦੀ, ਦਸ ਲੱਖ ਦੀ, ਵੀਹ ਲੱਖ ਦੀ, ਡੀਲਰ ਕਹੂਗਾ ਕਿ ਵੈਸੇ ਤਾਂ ਜੀ ਛੇ ਮਹੀਨੇ ਦੀ ਇਹਦੇ ਤੇ ਵੇਟਿੰਗ ਹੈ, ਤੁਹਾਨੂੰ ਮਹੀਨੇ 'ਚ ਦਵਾ ਦਿਆਂਗੇ, ਪਰ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਦੀ ਅਸੈਸਰੀ ਲੈਣੀ ਪਊਗੀ। ਕਿਉਂਕਿ ਡੀਲਰ ਨੂੰ ਕਾਰ ਦੇ ਪਿੱਛੇ ਜੋ ਪ੍ਰੋਫਿਟ ਹੋਣਾ ਉਹ ਤਾਂ ਫਿਕਸ ਹੈ। ਇੱਕ ਮੰਨ ਲਓ ਦਸ ਲੱਖ ਦੀ ਕਾਰ ਪਿੱਛੇ ਉਹਨੂੰ ਪੰਜਾਹ ਹਜ਼ਾਰ ਦਾ ਹੋ ਜਾਊਗਾ, ਚਾਲੀ ਦਾ, ਜੋ ਵੀ ਉਹਨਾਂ ਦੀ ਫਿਕਸ ਕੰਪਨੀ ਨਾਲ ਹੈ। ਬਟ ਉਹਨਾਂ ਨੂੰ ਇਹ ਪਤਾ ਕਿ ਜੇ ਅਸੀਂ ਆਪਣੀ ਅਸੈਸਰੀ ਇੱਥੇ ਲਾਤੀ ਪੰਜਾਹ ਹਜ਼ਾਰ ਦੀ, ਤਾਂ ਉਹਦੇ 'ਚ ਉਹਨਾਂ ਦਾ ਸਿੱਧਾ ਸਿੱਧਾ ਸੱਤਰ ਤੋਂ ਅੱਸੀ ਪਰਸੈਂਟ ਪ੍ਰੋਫਿਟ ਹੋ ਜਾਣਾ। ਕਈ ਵਾਰੀ ਤਾਂ ਉਹ ਇੰਨੀ ਮਹਿੰਗੀਆਂ ਮਹਿੰਗੀਆਂ ਅਸੈਸਰੀਆਂ ਲਾ ਦਿੰਦੇ ਕਿ ਜੋ ਟੋਟਲ ਕਾਰ ਜਿਹੜੀ ਆ ਓਨੇ ਪ- ਪੈਸੇ ਉਹ ਕਾਰ ਚੋਂ ਨਹੀਂ ਕਮਾਉਂਦੇ ਜਿੰਨੇ ਕਿ ਉਹ ਅਸੈਸਰੀਆਂ ਚੋਂ ਕਮਾ ਲੈਂਦੇ। ਸੇਮ ਵੇ ਜਦੋਂ ਆਪਾਂ ਇਹਨਾਂ ਬੈਂਕਾਂ ਤੋਂ ਇਹ ਕਰਦੇ ਹਾਂ ਤਾਂ ਬੈਂਕ ਬਾਕੀ ਸਰਵਿਸਿਜ਼ ਤੋਂ ਇੰਨੀਆਂ ਨਹੀਂ ਕਮਾਉਂਦਾ ਜਿੰਨੀਆਂ ਇਹ ਆਹ ਚੀਜ਼ਾਂ ਤੋਂ ਕਮਾ ਲੈਂਦਾ। U-lip ਪਲਾਨ ਹੀ ਰਹਿ ਗਿਆ ਇਹਨਾਂ ਕੋਲੇ ਜਿਹੜਾ ਇਹ ਲੋਕਾਂ ਨੂੰ ਮਤਲਬ ਬੁੱਧੂ ਬਣਾ ਕੇ ਮੈਂ ਕਹੂੰਗਾ ਕਿ ਇਹ ਦਿੰਦੇ ਆ। ਮੇਨ ਇਸ ਵੀਡੀਓ ਦੇ ਮਾਧਿਅਮ ਨਾਲ ਕੀ ਸਿੱਖਣਾ ਕਿ ਸਭ ਤੋਂ ਪਹਿਲੇ ਨੰਬਰ ਤੇ ਜਦੋਂ ਕੋਈ ਬੈਂਕ 'ਚ ਕੋਈ ਸਕੀਮ ਤੁਹਾਨੂੰ, ਤੁਸੀਂ ਜਦੋਂ ਬੈਂਕ 'ਚ ਪੈਸਾ ਲੈ ਕੇ ਜਾ ਰਹੇ ਹੋ ਆਪਣਾ, ਤਾਂ ਉਹਨਾਂ ਨੂੰ ਪਤਾ, ਉਹਨਾਂ ਨੂੰ ਤੁਹਾਡੀ ਸਾਰੀ ਏ ਬੀ ਸੀ ਡੀ ਸਾਰੀ ਹਿਸਟਰੀ ਪਤਾ ਕਿ ਬੰਦੇ ਕੋਲੇ ਕਿੰਨੇ ਪੈਸੇ ਨੇ, ਤੁਹਾਡੇ ਪੈਨ ਨੰਬਰ ਨਾਲ ਸਭ ਕੁਝ ਆ ਜਾਂਦਾ ਕਿ ਬੰਦੇ ਦਾ ਕਿੰਨਾ ਕਿਹੋ ਜਿਹਾ ਕ੍ਰੈਡਿਟ ਸਕੋਰ ਆ, ਇਹ ਕਿਵੇਂ ਹੈਗਾ, ਇਹਦੇ ਡਿਸੀਜਨ ਸਭ ਕੁਝ ਉਹਨਾਂ ਨੂੰ, ਤੁਸੀਂ ਇਹ ਸਮਝ ਲਓ ਵੀ ਉਹਨਾਂ ਨੂੰ ਸਭ ਕੁਝ ਪਤਾ ਤੁਹਾਡੇ ਬਾਰੇ, ਠੀਕ ਹੈ। ਹੁਣ ਇੱਕ ਕੰਪਿਊਟਰ 'ਚ ਪੈਨ ਨੰਬਰ ਲਿਖਣਾ ਸਭ ਕੁਝ ਆ ਜਾਂਦਾ ਅੱਜ ਦੀ। ਉਹ ਬੰਦੇ ਉਹ ਤੁਹਾਨੂੰ ਕੋਈ ਵੀ, ਤੁਸੀਂ ਆਪਣਾ ਚਾਹੇ ਦਸ ਹਜ਼ਾਰ ਕਢਾਉਣ ਗਏ ਹੋ ਜਾਂ ਲੱਖ ਰੁਪਈਆ ਪਵਾਉਣ ਗਏ ਹੋ, ਉਹ ਤੁਹਾਨੂੰ ਕੋਈ ਵੀ ਪਲਾਨ ਕਹਿਣ ਕਿ ਸਰ ਅਸੀਂ ਤੁਹਾਡੇ ਮਿਊਚੁਅਲ ਫੰਡ 'ਚ ਪੈਸੇ ਲਵਾ ਰਹੇ ਹਾਂ, ਸਰ ਅਸੀਂ ਤੁਹਾਨੂੰ ਆਹ ਪਲਾਨ ਦੇ ਰਹੇ ਹਾਂ, ਅਸੀਂ ਤੁਹਾਡੀ ਬੀਮਾ ਕਰਾ ਰਹੇ ਹਾਂ, ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਨਹੀਂ, ਅਸੀਂ ਤਾਂ ਨਹੀਂ ਕਰਾਉਂਦੇ, ਬੈਂਕਾਂ ਦੇ ਥਰੂ ਤਾਂ ਜਮਾਂ ਹੀ ਨਹੀਂ ਕਰਾਉਂਦੇ। ਇਹ ਉਹੀ ਚੀਜ਼ਾਂ ਵੇਚਣਗੇ ਜਿਨ੍ਹਾਂ 'ਚ ਇਹਨਾਂ ਨੂੰ ਕੋਈ ਵੀ ਇੱਕ ਸੇਲਜ਼ਮੈਨ ਤੁਹਾਨੂੰ ਸਿਰਫ ਉਹੀ ਚੀਜ਼ ਵੇਚੂਗਾ ਨਾ, ਜਾਂ ਤਾਂ ਜਿਹੜੀ ਉਹਦੇ ਕੋਲ ਅਵੇਲੇਬਲ ਆ ਤੇ ਜਾਂ ਜਿਹਦੇ 'ਚ ਉਹਨੂੰ ਸਭ ਤੋਂ ਵੱਧ ਮਾਰਜਨ ਆ। ਜਦੋਂ ਡਾਇਰੈਕਟਲੀ ਤੁਹਾਨੂੰ ਕੋਈ ਬੰਦਾ ਕੋਈ ਚੀਜ਼ ਨੂੰ ਸੈੱਲ ਕਰ ਰਿਹਾ ਤਾਂ ਸਭ ਤੋਂ ਪਹਿਲੇ ਨੰਬਰ ਇਹ ਚਾਹੇ ਇਹ ਸਿਰਫ U-lip ਪਲਾਨ 'ਚ ਨਹੀਂ ਲਾਗੂ ਹੁੰਦਾ, ਇਹ ਹਰੇਕ ਉਸ ਚੀਜ਼ 'ਚ ਲਾਗੂ ਹੁੰਦਾ ਜਿਹਦੇ 'ਚ ਤੁਹਾਨੂੰ ਕੋਈ ਪੁਸ਼ ਕਰ ਰਿਹਾ, ਤੁਹਾਨੂੰ ਮੌਕੇ 'ਤੇ ਕੋਈ ਚੀਜ਼ ਵੇਚ ਰਿਹਾ ਕਿ ਆਹ ਚੀਜ਼ ਹੁਣੇ ਹੀ ਖਰੀਦ ਲਓ, ਇਹ ਕਿਤੇ ਬਾਅਦ 'ਚੋਂ ਐ ਨਾ ਹੋ ਜੇ, ਚਾਹੇ ਉਹ ਕੋਈ ਪ੍ਰਾਪਰਟੀ ਹੈ, ਚਾਹੇ ਕੋਈ ਇੱਦਾਂ ਦੀ ਕੋਈ ਵੀ ਕ੍ਰਿਪਟੋ ਕਰੰਸੀ ਹੈ ਜਾਂ ਕੋਈ ਪਲਾਨ ਹੈ ਜਾਂ ਕੋਈ L M L M scheme ਹੈ, ਜਾਂ ਮੈਂ ਕਹਿ ਰਿਹਾ ਕੋਈ ਵੀ ਸੈਕਿੰਡ ਹੈਂਡ ਕੋਈ ਚੀਜ਼ ਆ, ਤੁਹਾਨੂੰ ਕਹਿਣ ਵੀ ਬਸ ਇਹਦਾ ਮੌਕਾ ਹੁਣੇ ਹੀ ਹੈ, ਤਾਂ ਤੁਸੀਂ ਹੁਣੇ ਹੀ ਖਰੀਦ, ਤੁਹਾਨੂੰ ਰਿਸਰਚ ਕਰਨ ਦਾ ਵੀ ਟਾਈਮ ਨਾ, ਤੁਹਾਨੂੰ ਸੋਚਣ ਦਾ ਵੀ ਟਾਈਮ ਨਾ ਮਿਲੇ, ਤੁਹਾਡੇ ਤੇ ਪ੍ਰੈਸ਼ਰ ਬਣਾ ਦਿੱਤਾ ਜਾਂਦਾ, ਤੁਹਾਨੂੰ ਇਹ ਲੱਗੇਗਾ ਵੀ ਜੇ ਤੁਸੀਂ ਇਹ ਚੀਜ਼ ਨਾ ਖਰੀਦੀ ਤਾਂ ਤੁਸੀਂ ਪਤਾ ਨਹੀਂ ਕਿੱਡੀ ਵੱਡੀ ਗਲਤੀ ਕਰ ਲਓਗੇ। ਤਾਂ ਜ਼ਿਆਦਾਤਰ ਕੇਸਾਂ 'ਚ ਨੱਬੇ ਤੋਂ ਪਚਾਨਵੇਂ ਪਰਸੈਂਟ ਕੇਸਾਂ 'ਚ ਇਹੀ ਹੁੰਦਾ ਦੋਸਤੋ ਕਿ ਤੁਸੀਂ ਉਹ ਚੀਜ਼ ਖਰੀਦ ਕੇ ਹੀ ਗਲਤੀ ਕਰੋਗੇ ਔਰ ਨਾ ਖਰੀਦ ਕੇ ਤੁਸੀਂ ਬਚ ਜਾਓਗੇ ਉਸ ਚੀਜ਼। ਦੋ ਮਿੰਟ ਵਾਸਤੇ ਸੋਚੋ ਕਿ ਇਹ ਮੈਨੂੰ ਇੰਨਾ ਪ੍ਰੈਸ਼ਰ ਕਿਉਂ ਬਣਾ ਰਿਹਾ, ਇਹਦਾ ਕੀ ਫਾਇਦਾ ਇਸ ਪਿੱਛੇ। ਫਿਰ ਤੁਹਾਨੂੰ ਪਤਾ ਲੱਗੂਗਾ ਕਿ ਅਸਲ 'ਚ ਕੀ ਗੱਲ ਹੈਗੀ ਹੈ। ਕੁਐਸਚਨ ਪੁੱਛਣੇ ਸ਼ੁਰੂ ਕਰੋ। ਜੇ ਤੁਹਾਨੂੰ ਸਭ ਲੱਗਦਾ ਕਿ ਇਹ ਬੰਦਾ ਮੈਨੂੰ ਗਲਤ ਆਨਸਰ ਦਊਗਾ ਤਾਂ ਤੁਸੀਂ ਕਿਸੇ ਰੈਲੇਵੈਂਟ ਬੰਦੇ ਤੋਂ, ਹੋਰ ਕੋਈ ਉਹਦੇ ਆਪੋਜ਼ਿਟ ਐਂਟੀ ਬੰਦੇ ਤੋਂ ਕੁਐਸਚਨ ਪੁੱਛੋ ਜਿਹੜੇ ਉਹਨਾਂ ਦੇ ਆਪੋਜ਼ਿਟ ਕੰਮ ਕਰ ਰਹੇ ਆ। ਤੁਸੀਂ ਈਵਨ ਅੱਜ ਕੱਲ੍ਹ ਤਾਂ ਚਲੋ ਖੈਰ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਤੁਸੀਂ ਮੈਨੂੰ ਕਮੈਂਟਾਂ 'ਚ ਕੁਐਸਚਨ ਪੁੱਛ ਸਕਦੇ ਹੋ, ਮੈਂ ਲਾਈਵ ਆਉਣਾ ਤੁਸੀਂ ਉਦੋਂ ਪੁੱਛ ਸਕਦੇ ਹੋ ਆਹ ਪਲਾਨ ਕੀ ਹੈ, ਇਹ ਕੀ ਹੈ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗਾ। ਤੇ ਆਪਾਂ ਹੁਣ ਨੈਕਸਟ ਵੀਡੀਓ 'ਚ ਮਿਲਾਂਗੇ ਤੇ ਤੁਸੀਂ ਕਮੈਂਟਾਂ 'ਚ ਇਹ ਦੱਸ ਸਕਦੇ ਹੋ ਕਿ ਕਿਸ ਟੌਪਿਕ 'ਤੇ, ਕਿਸ ਮੁੱਦੇ 'ਤੇ ਵੀਡੀਓ ਬਣਾਈ ਜਾਵੇ, ਕਿੱਦਾਂ ਆਪਾਂ ਹੋਰ ਵਧੀਆ ਤਰੀਕੇ ਨਾਲ ਫਾਈਨੈਂਸ਼ੀਅਲੀ ਐਜੂਕੇਟ ਮੈਂ ਤੁਹਾਨੂੰ ਕਰ ਸਕਦਾ ਔਰ ਕਿਹੜੀਆਂ-ਕਿਹੜੀਆਂ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਨੇ ਜਿਨ੍ਹਾਂ 'ਤੇ ਆਪਾਂ ਨੂੰ ਗੱਲ ਕਰਨ ਦੀ ਲੋੜ ਹੈ। ਤੇ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ, ਉਦੋਂ ਤੱਕ ਤੱਕ ਸਤਿ ਸ੍ਰੀ ਅਕਾਲ ਜੀ।